ਉਹ ਸਾਰੇ ਮਿਲ ਕੇ ਹੀ ਸਮਝੋ ਕਿ ਇੱਕ ਫੌਜ ਬਣਦੀ ਹੈ। ਲੇਕਿਨ ਜਿਹੜੀ ਇੱਕ ਵਰਦੀ ਹੈ, ਜਿਹੜੀ ਇੱਕ ਫੌਜੀ ਇਨਸਾਨ ਦੀ ਵਰਦੀ ਹੈ, ਉਹ ਇੱਕ ਖਿੱਚ ਹੁੰਦੀ ਹੈ। ਔਰ ਉਹ ਜਿਹੜੀ ਹੈ ਇੱਕ ਛੋਟੇ ਬੱਚੇ ਨੂੰ ਹੀ ਜਿਹੜੀ ਹੈ ਉਸ ਪਾਸੇ ਨੂੰ ਜੇ ਕਿਤੇ ਨਜ਼ਰ ਆਉਣੀ ਸ਼ੁਰੂ ਹੋ ਜਾਏ ਤਾਂ ਉਹਦੀ ਖਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ। ਉਹੀ ਹਾਲ ਮੇਰਾ। ਔਰ ਨਾਰਮਲੀ ਕਹਿੰਦੇ ਨੇ ਕਿ ਆਪਣੀ ਰਫਤਾਰ, ਗੁਫਤਾਰ ਤੇ ਦਸਤਾਰ, ਇਹ ਤਿੰਨੇ ਚੀਜ਼ਾਂ ਜਿਹੜੀਆਂ ਸਾਨੂੰ ਮੁਤਾਸਰ ਕਰਦੀਆਂ ਨੇ। ਔਰ ਇਹ ਮੇਰੇ ਫਾਦਰ ਸਾਹਿਬ ਦੇ ਵਿੱਚ ਮੈਨੂੰ ਤਿੰਨੇ ਚੀਜ਼ਾਂ ਦਿਖੀਆਂ। ਉਹ ਘੱਟ ਲਫ਼ਜ਼ਾਂ ਦੇ ਨਾਲ ਹੀ ਹਰ ਚੀਜ਼ ਬਿਆਨ ਕਰਦੇ ਸਨ, ਘੱਟ ਬੋਲਦੇ ਸਨ, ਘੱਟ ਖਾਂਦੇ ਸਨ। ਹੁਣ ਵੀ ਮੇਰੇ ਨਾਲ ਕਈ ਵਾਰੀ ਹੁੰਦਾ ਕਿ ਕਈ ਫੰਕਸ਼ਨ 'ਤੇ ਜਿਹੜਾ ਆ ਅਗਰ ਡਾਟ 8 ਓ ਕਲੋਕ ਕਿਸੇ ਨੇ ਟਾਈਮ ਦਿੱਤਾ ਤਾਂ ਮੈਂ ਤਾਂ ਪਹੁੰਚ ਜਾਂਦਾ, ਤਾਂ ਪ੍ਰਬੰਧਕ ਹਾਲੇ ਕਈ ਵਾਰੀ ਆਪਣੀ ਤਿਆਰੀ ਕਰ ਰਹੇ ਹੁੰਦੇ ਆ। ਫੌਜ ਦੇ ਵਿੱਚ ਰਹਿੰਦਿਆਂ ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਸਾਡੇ ਨਾਲ ਜੁੜਦੇ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਵੀ ਕਿਸੇ ਖਾਸ ਕਾਸਟ, ਕਰੀਡ ਜਾਂ ਕਿਸੇ ਸਟੇਟ ਤੋਂ ਲੋਕ ਹੋਣ। ਹਰ ਸਟੇਟ ਦਾ ਬੰਦਾ, ਹਰ ਧਰਮ ਦਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਦੇ ਸਾਰੇ ਜਿਹੜੇ ਜੁੜ ਕੇ ਜਿਹੜੇ ਇੱਕ ਅਸੀਂ ਇਕੱਠਾ ਇੱਕ ਯੂਨਿਟ ਬਣਦਾ ਹੈ। ਡਰ ਤਾਂ ਹਰ ਇੱਕ ਦੇ ਦਿਲ ਵਿੱਚ ਹੁੰਦਾ, ਚਾਹੇ ਉਹ ਲੀਡ ਕਰਨ ਵਾਲਾ ਲੀਡਰ ਹੋਵੇ, ਚਾਹੇ ਮੌਤ ਇੱਕ ਐਸੀ ਚੀਜ਼ ਹੈ ਜਿਹੜੀ ਇੱਕ ਸੱਚਾਈ ਹੈ ਔਰ ਇਹਦੇ ਕੋਲੋਂ ਡਰ ਵੀ ਹਰ ਇੱਕ ਨੂੰ ਆਉਂਦਾ। ਲੇਕਿਨ ਸਾਡਾ ਕੰਮ ਇਹੋ ਹੀ ਹੁੰਦਾ ਕਿ ਨਾ ਹੌਸਲਾ ਹਾਰੀਏ ਤੇ ਨਾ ਆਪਣੇ ਜਵਾਨਾਂ ਦਾ ਹੌਸਲਾ ਜਿਹੜਾ ਆ ਉਹ ਘੱਟ ਹੋਣ ਦਈਏ। ਸਾਡੀਆਂ ਜਿਹੜੀਆਂ ਪਿੱਛੇ ਫੈਮਲੀਜ਼ ਹੈ, ਸਪੈਸ਼ਲੀ ਸਾਡੀਆਂ ਵਾਈਫ, ਉਹ ਵੀ ਲੜਾਈ ਇੱਕ ਕਿਸਮ ਦੀ ਲੜਦੀਆਂ। ਉਹਨਾਂ ਨੂੰ ਇਹ ਜ਼ਰੂਰ ਹੁੰਦਾ ਕਿ ਮੇਰੇ ਹਸਬੈਂਡ ਉੱਥੇ ਲੜਾਈ ਲੜ ਰਹੇ ਆ, ਪਿੱਛੇ ਬੱਚਿਆਂ ਦਾ ਦਿਲ ਜਿਹੜਾ ਆ ਉਹ ਛੋਟਾ ਨਾ ਹੋ ਜਾਏ, ਬੱਚੇ ਘਬਰਾਉਣ ਨਾ। ਕੈਨੇਡੀਅਨ Punjabi ਸਾਹਿਤ ਸਭਾ ਦੇ ਪ੍ਰਧਾਨ ਜੀ ਤੇ ਮੈਂਬਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਮੈਨੂੰ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ ਤੁਸਾਂ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜਿਨ੍ਹਾਂ ਦੇ ਸਦਕਾ ਪੰਜਾਬੀ ਕੈਨੇਡਾ ਦੇ ਵਿੱਚ ਪ੍ਰਫੁੱਲਤ ਹੋ ਰਹੀ ਹੈ। ਜੋ ਪ੍ਰਚਾਰ ਔਰ ਪ੍ਰਸਾਰ ਤੁਸੀਂ ਕਰ ਰਹੇ ਹੋ, ਉਹਦਾ ਕੋਈ ਮੁੱਲ ਨਹੀਂ, ਉਹਦਾ ਕੋਈ ਸਾਨੀ ਨਹੀਂ। ਜਿੱਥੋਂ ਤੱਕ ਮਿਲਟਰੀ ਦਾ ਤਾਲੁਕ ਹੈਗਾ ਹੈ, ਆਪਣੀਆਂ ਪ੍ਰਾਪਤੀਆਂ ਬਾਰੇ ਮੈਂ ਕੋਈ ਗੱਲ ਨਹੀਂ ਕਰੂੰਗਾ, ਕਿਉਂਕਿ ਉਹ ਤਾਂ ਨਾਰਮਲ ਹਰ ਇਨਸਾਨ ਦੇ ਨਾਲ ਕੁਛ ਨਾ ਕੁਛ ਜੁੜੀਆਂ ਹੁੰਦੀਆਂ। ਹਾਂ, ਮਿਲਟਰੀ ਲਾਈਫ ਕੀ ਸੀ, ਕਿਉਂ ਅਸੀਂ ਉਸ ਪਾਸੇ ਵੱਲ ਨੂੰ ਤੁਰਨੇ ਹਾਂ ਔਰ ਕਿਸ ਤਰ੍ਹਾਂ ਮਿਲਟਰੀ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਹੈ ਜਾਂ ਕਿਸ ਤਰ੍ਹਾਂ ਚੱਲਦੀ ਰਹੀ ਹੈ, ਥੋੜ੍ਹਾ ਥੋੜ੍ਹਾ ਮੈਂ ਉਹ ਟੱਚ ਅਪੋਨ ਜ਼ਰੂਰ ਕਰਾਂਗਾ। ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਨਾਰਮਲੀ ਸਾਡਾ ਧਿਆਨ ਉਸ ਪਾਸੇ ਜਾਂਦਾ ਹੈ ਜੋ ਸਾਡੇ ਸਾਹਮਣੇ ਚੀਜ਼ ਵਿਚ ਰਹੀ ਹੁੰਦੀ ਹੈ।
ਜਿੱਥੇ ਤੱਕ ਮੇਰੇ ਮਾਹੌਲ ਦਾ ਤਾਲੁਕ ਸੀਗਾ, ਉਹ ਤਕਰੀਬਨ ਸਾਰਾ ਮਿਲਟਰੀ ਵਾਲੇ ਪਾਸੇ ਨੂੰ ਸੀ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਹੈ, ਸਾਡੇ ਫਾਦਰ ਸਾਹਿਬ ਆਰਮੀ ਐਜੂਕੇਸ਼ਨ ਅਫਸਰ ਸਨ। 1946 ਵਿੱਚ ਉਹਨਾਂ ਨੇ BSc ਕਰ ਲਈ ਸੀ ਤੇ ਫਿਰ ਪਾਕਿਸਤਾਨ ਚਲੇ ਗਏ। ਕੁਝ ਹੀ ਦਿਨਾਂ ਵਿੱਚ ਜਿਹੜਾ ਘੱਲੂਘਾਰਾ ਹੋ ਗਿਆ, ਮੁੜ ਕੇ ਇੰਡੀਆ ਦੇ ਇਸ ਪਾਸੇ ਆ ਗਏ। ਇੱਥੇ ਆ ਕੇ ਹੋਰ ਕੋਈ ਉਸ ਵੇਲੇ ਸਾਧਨ ਨਹੀਂ ਸੀ, ਕਿਉਂਕਿ ਸਰਟੀਫਿਕੇਟ ਵਗੈਰਾ ਸਾਰੇ ਪਾਕਿਸਤਾਨ ਰਹਿ ਗਏ ਸੀ। ਉਹਨਾਂ ਨੇ ਆਰਮੀ ਜੁਆਇਨ ਕਰ ਲਈ। ਆਰਮੀ ਵਿੱਚ ਰਹਿੰਦਿਆਂ ਰਹਿੰਦਿਆਂ ਉਹਨਾਂ ਨੇ MEd ਵੀ ਕੀਤੀ ਔਰ ਜਿਵੇਂ ਕਿ ਮੈਂ ਦੱਸਿਆ ਕਿ ਆਰਮੀ ਐਜੂਕੇਸ਼ਨ ਅਫਸਰ ਸਨ, ਤੇ ਨੈਚੁਰਲੀ ਉਹ ਅਦਾਰਾ ਜਿਹੜਾ ਹੈ, ਵੈਸੇ ਤਾਂ ਸਾਡੇ ਮਿਲਟਰੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਯੂਨਿਟਸ ਨੇ, ਤਰ੍ਹਾਂ ਤਰ੍ਹਾਂ ਦਾ ਤਾਲਮੇਲ ਦੇ ਨਾਲ ਜਿਹੜੀ ਸਾਰੀ ਫੌਜ ਚੱਲਦੀ ਹੈ। ਮੈਂ ਕੋਰ ਆਫ ਸਿਗਨਲਸ ਵਿੱਚ ਸੀਗਾ। ਇਸੇ ਤਰ੍ਹਾਂ ਸਾਡੇ ਕੁਛ ਆਰਮਡ ਵਾਲੇ ਹੁੰਦੇ ਨੇ, ਕੁਛ RT ਵਾਲੇ ਹੁੰਦੇ ਨੇ, ਉਹ ਸਾਰੇ ਮਿਲ ਕੇ ਹੀ ਸਮਝੋ ਕਿ ਇੱਕ ਫੌਜ ਬਣਦੀ ਹੈ। ਲੇਕਿਨ ਜਿਹੜੀ ਇੱਕ ਵਰਦੀ ਹੈ, ਜਿਹੜੀ ਇੱਕ ਫੌਜੀ ਇਨਸਾਨ ਦੀ ਵਰਦੀ ਹੈ, ਉਹ ਇੱਕ ਖਿੱਚ ਹੁੰਦੀ ਹੈ ਔਰ ਉਹ ਜਿਹੜੀ ਹੈ ਇੱਕ ਛੋਟੇ ਬੱਚੇ ਨੂੰ ਹੀ ਜਿਹੜੀ ਹੈ ਉਸ ਪਾਸੇ ਨੂੰ ਜੇ ਕਿਤੇ ਨਜ਼ਰ ਆਉਣੀ ਸ਼ੁਰੂ ਹੋ ਜਾਏ ਤਾਂ ਉਹਦੀ ਖਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ। ਉਹੀ ਹਾਲ ਮੇਰਾ ਸੀ। ਮੇਰੇ ਫਾਦਰ ਸਾਹਿਬ ਵੀ ਮੇਰੇ ਆਈਡੀਅਲ ਸਨ। ਮੈਂ ਜਦੋਂ ਦੇਖਦਾ ਸੀ ਕਿ ਡੈਡ ਨੇ ਸਵੇਰੇ ਸਵੇਰੇ ਐ ਸਮਾਰਟਲੀ ਡਰੈਸਡ ਅਪ ਹੋਣਾ ਔਰ ਆਪਣੇ ਆਫਿਸ ਜਾਣਾ, ਫਿਰ ਵਾਪਸ ਆਉਣਾ, ਫਟਾਫਟ ਆਪਣੇ PT ਵਗੈਰਾ 'ਤੇ ਜਾਣਾ, ਵਾਪਸ ਆਉਣਾ, ਤਿਆਰ ਹੋਣਾ, ਫਿਰ ਚਲੇ ਜਾਣਾ, ਤੜਕੇ ਉੱਠ ਕੇ ਗੁਰਬਾਣੀ ਪੜ੍ਹਨੀ 4 ਵਜੇ, ਫਿਰ ਜਿਹੜੀ ਬਚੀ ਹੋਈ ਸੀ ਦੁਪਹਿਰ ਨੂੰ ਆ ਕੇ ਲੰਚ ਕਰਕੇ ਉਹਨਾਂ ਨੇ ਕਰਨੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਮੈਂ ਉਹਨਾਂ ਚੀਜ਼ਾਂ ਤੋਂ ਬੜਾ ਮੁਤਾਸਰ ਹੁੰਦਾ ਚਲਾ ਗਿਆ ਔਰ ਮੈਂ ਆਪਣੇ ਫਾਦਰ ਸਾਹਿਬ ਨੂੰ ਇੱਕ ਆਈਡੀਅਲ ਆਪਣਾ ਮੰਨਣ ਲੱਗ ਗਿਆ ਔਰ ਮੈਂ ਦਿਲ ਵਿੱਚ ਉਦੋਂ ਤੋਂ ਹੀ ਠਾਣਨਾ ਸ਼ੁਰੂ ਕਰ ਦਿੱਤਾ ਕਿ ਮੈਂ ਵੀ ਫੌਜ ਵਿੱਚ ਹੀ ਜਾਣਾ। ਅਲਟੀਮੇਟਲੀ 1972 ਦੇ ਵਿੱਚ ਮੈਂ ਵੀ ਕਮਿਸ਼ਨ ਲੈ ਕੇ ਆਰਮੀ ਦੇ ਵਿੱਚ ਆ ਗਿਆ। ਔਰ ਨੋਰਮਲੀ ਕਹਿੰਦੇ ਨੇ ਕਿ ਆਪਣੀ ਰਫਤਾਰ, ਗੁਫਤਾਰ ਤੇ ਦਸਤਾਰ, ਇਹ ਤਿੰਨੇ ਚੀਜ਼ਾਂ ਜਿਹੜੀਆਂ ਸਾਨੂੰ ਮੁਤਾਸਰ ਕਰਦੀਆਂ ਨੇ ਔਰ ਇਹ ਮੇਰੇ ਫਾਦਰ ਸਾਹਿਬ ਦੇ ਵਿੱਚ ਮੈਨੂੰ ਤਿੰਨੇ ਚੀਜ਼ਾਂ ਦਿਖੀਆਂ ਸੀ। ਉਹ ਘੱਟ ਲਫ਼ਜ਼ਾਂ ਦੇ ਨਾਲ ਹੀ ਹਰ ਚੀਜ਼ ਬਿਆਨ ਕਰਦੇ ਸਨ, ਘੱਟ ਬੋਲਦੇ ਸਨ, ਘੱਟ ਖਾਂਦੇ ਸਨ। ਨੈਚੁਰਲੀ ਫਾਦਰ ਤੇ ਸਾਰਿਆਂ ਦੇ ਆਪਣੇ ਪਿਆਰੇ ਹੁੰਦੇ ਨੇ, ਤਾਂ ਅਸੀਂ ਜਿੰਨੀ ਤਾਰੀਫ ਕਰ ਲਈਏ ਘੱਟ। ਜਦੋਂ ਫੌਜ ਵਿੱਚ ਆਉਂਦੇ ਹਾਂ ਅਸੀਂ ਤੇ ਇੱਕ ਜਵਾਨ ਜਿਹੜਾ ਰਾਅ ਇੱਕ ਸਮਝੋ ਵੀ ਬੱਚਾ ਜਿਹੜਾ ਫੌਜ ਵਿੱਚ ਜਦੋਂ ਆਉਂਦਾ ਹੈ, ਉਹ ਸਿਰਫ ਇੱਕ ਯੰਗ ਮੈਨ ਹੁੰਦਾ ਹੈ। ਉਸ ਵੇਲੇ ਉਹਨੂੰ ਜ਼ਿਆਦਾ ਜਿਹੜਾ ਹੈ ਦੇਸ਼ ਦੇ ਪ੍ਰਤੀ ਕਹਿ ਲਓ ਵੀ ਇੱਕ ਭਾਵਨਾ ਤਾਂ ਹੁੰਦੀ ਹੈ, ਲੇਕਿਨ ਉਹ ਚੀਜ਼ ਜਿਹੜੀ ਹੈ ਉਹ ਅਸੀਂ ਬਾਅਦ ਦੇ ਵਿੱਚ ਬਣਾਉਂਦੇ ਹਾਂ। ਜਦੋਂ ਉਹ ਸਾਡੇ ਅਕੈਡਮੀ 'ਚ ਆ ਜਾਂਦਾ ਹੈ, ਉਸ ਲਈ ਫਿਰ ਜਦ ਅਸੀਂ ਉਸ ਜੈਂਟਲਮੈਨ, ਉਹਨੂੰ ਜੈਂਟਲਮੈਨ ਕੈਡਿਟ ਬਣਾ ਦਿੰਦੇ ਹਾਂ। ਉਹ ਜਿਹੜਾ ਇੱਕ ਯੰਗ ਮੈਨ ਆਉਂਦਾ ਹੈ, ਉਹਨੂੰ ਜੈਂਟਲਮੈਨ ਕੈਡਿਟ ਬਣਾ ਦਿੰਦੇ ਹਾਂ ਔਰ ਬਾਈ ਦਾ ਟਾਈਮ ਉਹ ਅਕੈਡਮੀ ਤੋਂ ਬਾਹਰ ਨਿਕਲਦਾ ਕਮਿਸ਼ਨ ਲੈ ਕੇ, ਤਾਂ ਉਹ ਜੈਂਟਲਮੈਨ ਬਣ ਕੇ ਨਿਕਲਦਾ ਹੈ। ਔਰ ਉਹ ਜੈਂਟਲਮੈਨ ਜਿਹੜਾ ਹੈ ਉਹ ਫਿਰ ਤਕਰੀਬਨ ਸਾਰੀ ਉਮਰ ਜੈਂਟਲਮੈਨ ਹੀ ਰਹਿੰਦਾ ਹੈ ਔਰ ਰਿਟਾਇਰਮੈਂਟ ਤੋਂ ਬਾਅਦ ਵੀ ਤਕਰੀਬਨ ਜਿਹੜਾ ਉਹ ਜੈਂਟਲਮੈਨ ਹੀ ਰਹਿੰਦਾ ਹੈ।
ਉਹ ਖੂਬੀਆਂ ਤੁਸੀਂ ਦੇਖੋਗੇ ਕਿ ਇਨਵੇਰੀਬਲੀ ਥੋੜ੍ਹਾ ਜਿਹਾ ਫਰਕ ਜ਼ਰੂਰ ਸਿਵਲ ਨਾਲੋਂ ਤੁਹਾਨੂੰ ਦੇਖਣ ਵਿੱਚ ਮਿਲੇਗਾ ਕਿ ਡਿਸਪਲਿਨ ਹੋ ਗਿਆ, ਪੰਕਚੁਅਲਿਟੀ ਹੋ ਗਈ। ਹੁਣ ਵੀ ਮੇਰੇ ਨਾਲ ਕਈ ਵਾਰੀ ਹੁੰਦਾ ਕਿ ਕਈ ਫੰਕਸ਼ਨ 'ਤੇ ਜਿਹੜਾ ਅਗਰ ਡੋਟ 8 o'clock ਕਿਸੇ ਨੇ ਟਾਈਮ ਦਿੱਤਾ ਤਾਂ ਮੈਂ ਤਾਂ ਪਹੁੰਚ ਜਾਂਦਾ, ਤਾਂ ਪ੍ਰਬੰਧਕ ਹਾਲੇ ਕਈ ਵਾਰੀ ਆਪਣੀ ਤਿਆਰੀ ਕਰ ਰਹੇ ਹੁੰਦੇ ਆ। ਤਾਂ ਉਹ ਚੀਜ਼ ਜਿਹੜੀ ਹੈ ਤੁਹਾਡੇ ਨਾਲ ਤਾਉਮਰ ਜਿਹੜੀ ਹੈ ਚੱਲਦੀ ਰਹਿੰਦੀ ਹੈ ਔਰ ਉਹ ਸਮਝੋ ਵੀ ਇੱਕ ਤੁਹਾਡੇ ਡੇਲੀ ਰੂਟੀਨ ਦੇ ਵਿੱਚ ਉਹ ਚੀਜ਼ ਸ਼ਾਮਿਲ ਹੋ ਜਾਂਦੀ ਹੈ। ਫੌਜ ਦੇ ਵਿੱਚ ਰਹਿੰਦਿਆਂ ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਸਾਡੇ ਨਾਲ ਜੁੜਦੇ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਵੀ ਕਿਸੇ ਖਾਸ ਕਾਸਟ ਔਰ ਕਰੀਡ ਜਾਂ ਕਿਸੇ ਸਟੇਟ ਤੋਂ ਲੋਕ ਹੋਣ। ਹਰ ਸਟੇਟ ਦਾ ਬੰਦਾ, ਹਰ ਧਰਮ ਦਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਦੇ ਸਾਰੇ ਜਿਹੜੇ ਜੁੜ ਕੇ ਜਿਹੜੇ ਇੱਕ ਅਸੀਂ ਇਕੱਠਾ ਇੱਕ ਯੂਨਿਟ ਬਣਦਾ ਹੈ, ਉਸ ਇਕਾਈ ਨੂੰ ਅਸੀਂ ਯੂਨਿਟ ਕਹਿ ਲੈਂਦੇ ਹਾਂ। ਉਹੀ ਜਿਹੜੀ ਯੂਨਿਟ ਜਿਹੜੀ ਹੈ ਉਹ ਸਾਡੇ ਨਾਲ ਚੱਲਦੀ ਹੈ। ਲੜਾਈ ਦੇ ਮੈਦਾਨ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਉੱਥੇ ਫਿਰ ਸਾਡਾ ਜਿਹੜਾ ਡਿਸਿਪਲਿਨ ਕੰਮ ਆਉਂਦਾ ਹੈ। ਤੁਸੀਂ ਉਹ ਸੋਚੋ ਕਿ ਸਾਹਮਣੇ ਅਗਰ ਗੋਲੀਆਂ ਆ ਰਹੀਆਂ ਨੇ ਔਰ ਤੁਸੀਂ ਲੀਡ ਕਰ ਰਹੇ ਹੋ ਇੱਕ ਟਰੁੱਪ ਨੂੰ, ਡਰ ਤਾਂ ਹਰ ਇੱਕ ਦੇ ਦਿਲ ਵਿੱਚ ਹੁੰਦਾ, ਚਾਹੇ ਉਹ ਲੀਡ ਕਰਨ ਵਾਲਾ ਲੀਡਰ ਹੋਵੇ, ਚਾਹੇ ਮੌਤ ਇੱਕ ਐਸੀ ਚੀਜ਼ ਹੈ ਜਿਹੜੀ ਇੱਕ ਸੱਚਾਈ ਹੈ ਔਰ ਇਹਦੇ ਕੋਲੋਂ ਡਰ ਵੀ ਹਰ ਇੱਕ ਨੂੰ ਆਉਂਦਾ। ਲੇਕਿਨ ਸਾਡਾ ਕੰਮ ਇਹੋ ਹੀ ਹੁੰਦਾ ਕਿ ਨਾ ਹੌਸਲਾ ਹਾਰੀਏ ਅਤੇ ਨਾ ਆਪਣੇ ਜਵਾਨਾਂ ਦਾ ਹੌਸਲਾ ਜਿਹੜਾ ਹੈ ਉਹ ਘੱਟ ਹੋਣ ਦਈਏ। ਔਰ ਉਸ ਵੇਲੇ ਕਈ ਦਫਾ ਸਾਨੂੰ ਡਿਸੀਜ਼ਨ ਲੈਣਾ ਪੈਂਦਾ ਹੈ ਮੋਮੈਂਟਰੀਲੀ ਕਿ ਵੀ ਅਸੀਂ ਅੱਗੇ ਜਾਣਾ, ਬੁਲਟ ਦੇ ਮੂੰਹ ਦੇ ਵਿੱਚ ਜਾਣਾ, ਜਾਂ ਇੱਥੇ ਬੈਠੇ ਰਹਿਣਾ, ਜਾਂ ਅਸੀਂ ਵਿਡਰਾਅ ਕਰ ਜਾਣਾ। ਡਿਪੈਂਡ ਕਰਦਾ ਹੈ ਉਸ ਵੇਲੇ ਇਸ ਚੀਜ਼ 'ਤੇ। ਔਰ ਤੁਸੀਂ ਯਕੀਨ ਕਰੋ ਕਿ ਲੜਾਈ ਸਿਰਫ ਅਸੀਂ ਜੋ ਫੌਜੀ ਕਹਿਲਾਉਂਦੇ ਹਾਂ, ਅਸੀਂ ਨਹੀਂ ਲੜਦੇ ਇਕੱਲੇ। ਸਾਡੀਆਂ ਜਿਹੜੀਆਂ ਪਿੱਛੇ ਫੈਮਲੀਜ਼ ਹੈ, ਸਪੈਸ਼ਲੀ ਸਾਡੀਆਂ ਵਾਈਫਸ, ਉਹ ਵੀ ਲੜਾਈ ਕਿਸਮ ਦੀ ਲੜਦੀਆਂ। ਉਹਨਾਂ ਨੂੰ ਇਹ ਜ਼ਰੂਰ ਹੁੰਦਾ ਕਿ ਮੇਰੇ ਹਸਬੈਂਡ ਉੱਥੇ ਲੜਾਈ ਲੜ ਰਹੇ ਆ, ਪਿੱਛੇ ਬੱਚਿਆਂ ਦਾ ਦਿਲ ਜਿਹੜਾ ਆ ਉਹ ਛੋਟਾ ਨਾ ਹੋ ਜਾਏ, ਬੱਚੇ ਘਬਰਾਉਣ ਨਾ, ਉਹਨਾਂ ਦੇ ਢਾਰਸ ਬੰਧਾਈ ਰੱਖਣੀ। ਇੱਕ ਮੈਂ ਕੋਟ ਕਰਨਾ ਚਾਹਾਂਗਾ ਰਿਟਾਇਰਡ ਲੈਫਟੀਨੈਂਟ ਜਨਰਲ KJ Singh ਨੇ, ਉਹਨਾਂ ਦੀ ਇੱਕ ਰਿਪੋਰਟ ਛਪੀ, Major KJ Singh died in action. Naturally ਤੁਸੀਂ ਸੋਚੋ ਕਿ ਉਸ ਵੇਲੇ ਘਰਦਿਆਂ 'ਤੇ ਕੀ ਗੁਜ਼ਰੀ ਹੋਏਗੀ, ਲੇਕਿਨ ਉਹ ਜੀਂਦੇ ਜਾਗਦੇ ਆ ਗਏ ਜਦੋਂ ਘਰ, ਤੇ ਨੈਚੁਰਲੀ ਖੁਸ਼ੀ ਤਾਂ ਹੋਣੀ ਹੈ। ਪ੍ਰਮੋਸ਼ਨ ਹੋ ਗਿਆ, ਕਰਨਲ ਬਣ ਗਏ, ਰਿਪੋਰਟ ਛਪੀ, Colonel KJ Singh dead in action so and so. ਅੰਦਾਜ਼ਾ ਲਗਾਓ ਉਸ ਲੇਡੀ ਤੇ ਉਸ ਵੇਲੇ ਕੀ ਬੀਤੀ ਹੋਏਗੀ। ਫਿਰ ਉਹ ਜੀਂਦੇ ਜਾਗਦੇ ਵਾਪਸ ਆ ਗਏ। Today he has retired as a lieutenant general. ਜਦੋਂ ਵਾਪਸ ਆਏ ਐਜ਼ ਏ ਕਰਨਲ ਤੇ ਆਪਣੀ ਵਾਈਫ ਨੂੰ ਪੁੱਛਦੇ ਆ ਕਿ ਮੈਂ ਜਿੰਦਾ ਜਾਗਦਾ ਵਾਪਸ ਆ ਗਿਆ ਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ, ਤੇ ਤੁਹਾਨੂੰ ਖੁਸ਼ੀ ਹੈ? ਉਹ ਕਹਿੰਦੇ ਵੀ ਖੁਸ਼ੀ ਤਾਂ ਜ਼ਰੂਰ ਹੈ ਮੈਨੂੰ, ਲੇਕਿਨ ਕਿਸੇ ਦਾ ਤੇ ਚਲਾ ਗਿਆ ਨਾ।
ਸੋ ਇਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਬਈ ਉਸ ਸਮਝੋ ਗਮ ਨੂੰ ਛੁਪਾਏ ਰੱਖਣਾ ਜਾਂ ਆਪਣੇ ਢਾਰਸ ਬੰਧਾਏ ਰੱਖਣਾ। ਔਰ ਸਾਡੀ ਫੌਜ ਦਾ ਦਸਤੂਰ ਹੈ ਕਿ ਅਸੀਂ ਸਬੋਰਡੀਨੇਟਸ ਦੀ ਵੀ ਉਨੀ ਕੇਅਰ ਕਰਦੇ ਹਾਂ। ਹਮੇਸ਼ਾ ਸਾਡੀ ਮੋਟੋ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਸਾਡਾ ਮੁਲਕ, ਮੁਲਕ ਤੋਂ ਬਾਅਦ ਜਿਹੜੇ ਜਵਾਨ ਅਸੀਂ ਕਮਾਂਡ ਕਰਦੇ ਹਾਂ ਉਹਨਾਂ ਦੀ ਵੈਲਫੇਅਰ, ਉਹਨਾਂ ਦੀ ਫੈਮਿਲੀਜ਼ ਦੀ ਵੈਲਫੇਅਰ, ਤੇ ਸਾਡੀ ਆਪਣੀ ਵੈਲਫੇਅਰ ਤੇ ਸਾਡੀ ਫੈਮਿਲੀਜ਼ ਦੀ welfare, it comes the last. ਇੱਕ ਚੀਜ਼ ਹੋਰ ਜਿਹੜੀ ਚੰਗੀ, ਸਾਰੇ ਵੈਸੇ ਤਾਂ ਉਹ ਚੰਗੀ ਲੱਗਦੀ ਹੈ, ਉਹ ਹੈ ਲੇਡੀਜ਼ ਦੀ ਇੱਜ਼ਤ ਕਰਨਾ। ਇੱਕ ਜਿਹੜੀ ਵਿਮਨ ਦੀ ਰਿਸਪੈਕਟ ਹੈ, ਉਹ ਸਾਡਾ ਫੌਜ ਦੇ ਵਿੱਚ ਇੱਕ ਬੜਾ, ਉਹ ਵੀ ਸਮਝੋ ਵੀ ਸਾਡੇ ਖੂਨ ਦੇ ਵਿੱਚ ਰਚ ਜਾਂਦੀ ਹੈ। ਇੱਕ ਜਨਰਲ ਸਾਹਿਬ ਬੈਠੇ ਹੈ, ਕਿਸੇ ਜੂਨੀਅਰ ਅਫਸਰ ਦੀ ਵਾਈਫ ਅੰਦਰ ਆਉਂਦੀ ਹੈ, ਈਵਨ ਇੱਥੋਂ ਤੱਕ ਕਿ ਕਿਸੇ ਜਵਾਨ ਦੀ ਵੀ ਵਾਈਫ ਅੰਦਰ ਆਉਂਦੀ ਹੈ, ਤੇ ਜਨਰਲ ਸਾਹਿਬ ਨੇ ਉੱਠਣਾ, ਉੱਠ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਨਮਸਤੇ ਬੁਲਾਉਣੀ ਹੈ ਔਰ ਆਦਰ ਮਾਣ ਦੇ ਨਾਲ ਉਹਨਾਂ ਨੂੰ ਬਿਠਾਉਣਾ। ਜਦੋਂ ਉਹ ਬੈਠ ਜਾਣਗੇ ਤਾਂ ਜਨਰਲ ਸਾਹਿਬ ਖੁਦ ਬੈਠਣਗੇ। ਫਿਰ ਜਿਸ ਵੇਲੇ ਲੇਡੀ ਜਾਣ ਲੱਗਦੀ ਹੈ ਔਰ let us ਸੇ ਗੱਡੀ ਤਿਆਰ ਖੜ੍ਹੀ ਹੈ, ਉਹਦਾ ਦਰਵਾਜ਼ਾ ਖੋਲ੍ਹ ਕੇ ਉਸ ਲੇਡੀ ਨੂੰ ਬਿਠਾਉਣਾ, ਜਦੋਂ ਲੇਡੀ ਅੰਦਰ ਬੈਠ ਗਈ ਦਰਵਾਜ਼ਾ ਬੰਦ ਕਰ ਦੇਣਾ। ਔਰ ਇਹ ਜਿਹੜੀ ਹੈ ਅਖੀਰ ਤੱਕ ਚੱਲਦੀ ਹੈ। ਸੋ ਇਸ ਤਰ੍ਹਾਂ ਦੇ ਕੁਛ ਇੱਕ ਚੀਜ਼ਾਂ ਹੈਗੀਆਂ। ਫਿਰ ਅਸੀਂ ਜਿਹੜੇ ਆ, ਸਾਨੂੰ ਸੰਤ ਸਿਪਾਹੀ ਵੀ ਕਹਿ ਦਿੰਦੇ ਆ, ਕਿਉਂਕਿ ਅਸੀਂ ਆਪੋ ਤਾਂ ਲੜਾਈ ਲੜਦੇ ਨਹੀਂ, ਸਾਨੂੰ ਤਾਂ ਪੋਲੀਟੀਸ਼ੀਅਨ ਕਹਿੰਦੇ ਆ ਜਾਓ ਲੜੋ, ਤੇ ਅਸੀਂ ਬਾਰਡਰ 'ਤੇ ਜਾ ਕੇ ਤਿਆਰ ਹੋ ਜਾਂਦੇ ਹਾਂ। ਨਾਰਮਲੀ ਜਿਹੜਾ ਆ ਸਾਡਾ ਧਿਆਨ ਜ਼ਿਆਦਾਤਰ ਧਿਆਨ ਜਿਹੜਾ ਉਹ ਵੈਲਫੇਅਰ ਵਾਲੇ ਪਾਸੇ ਹੁੰਦਾ ਵੀ ਜਿੰਨੀ ਵੀ ਮਦਦ ਕਰ ਸਕੀਏ, ਜਿਵੇਂ ਫਲੱਡਸ ਆ ਗਏ ਜਾਂ ਹੋਰ ਨੈਚੁਰਲ ਕੈਲੈਮਿਟੀਜ਼ ਹੁੰਦੀਆਂ, ਉਹਦੇ ਵਿੱਚ ਅਸੀਂ ਜਾ ਕੇ ਜਿੰਨੀ ਵੀ ਮਦਦ ਕਰ ਸਕਦੇ ਹਾਂ। ਜਦੋਂ ਦੇਖਦੇ ਹਾਂ ਅਸੀਂ ਵੀ ਹੋਰ ਸਾਰੇ ਹੀਲੇ ਵਸੀਲੇ ਮੁਲਕ ਦੇ ਜਿਹੜੇ ਫੇਲ ਹੋ ਗਏ ਆ ਔਰ ਕਾਬੂ ਨਹੀਂ ਆ ਰਹੀਆਂ ਚੀਜ਼ਾਂ, ਤਾਂ ਫਿਰ ਅਲਟੀਮੇਟਲੀ ਸਾਨੂੰ ਹੀ ਜਾ ਕੇ ਉਹਨੂੰ ਰੈਸਕਿਊ ਕਰਨਾ ਪੈਂਦਾ ਹੈ। ਸੋ ਇਸ ਤਰ੍ਹਾਂ ਇਹ ਹੈ ਵੀ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਲਫ਼ਜ਼ ਜਿਹੜਾ ਆ, ਜਨਰਲ ਰੂਜ਼ਵੈਲਟ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਨਥਿੰਗ is impossible. ਸੋ ਅਸੀਂ ਹਿੰਮਤ ਨਹੀਂ ਹਾਰਦੇ ਔਰ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਨਾ ਹੀ ਜਿਹੜੇ ਸਾਡੇ ਪਿੱਛੇ ਟਰੁੱਪਸ ਲੱਗੇ ਹੋਏ ਨੇ ਉਹਨਾਂ ਦਾ ਹੌਸਲਾ ਹਾਰਨ ਦਈਏ, ਔਰ ਹਰ ਵੇਲੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੀਏ ਔਰ ਇਸ ਤਰੀਕੇ ਦੇ ਨਾਲ ਲੀਡ ਕਰਦੇ ਰਹੀਏ। ਸੋ ਇੰਨਾ ਕੁ ਮੈਂ ਕਹਿੰਦੇ ਹੋਏ, ਹਾਂਜੀ।